ਰਸਤੀ ਚੱਕੀਆਂ ਗੱਡੀਆਂ ਪੀਛੇ ਕੇ ਰੋਕ ਕੇ ਕੰਪਨੀਆਂ ਦੇਣੀਆਂ ਗਲਤ ਗਲਤ ਗੱਲਾਂ ਕਰਨੀਆਂ ਸਰ ਮੇਰੀ 20 ਦਿਨ ਦੀ ਬੱਚੀ ਆ ਮੈਨੂੰ ਛੱਡ ਕੇ ਇੱਥੇ ਆਇਆ ਬੰਦੇ ਨੇ ਨਾਲ ਜ਼ਿਆਦਾ ਤਾਕੂ ਕਰ ਦਿੱਤਾ ਆ ਇੰਨਾ ਜ਼ਿਆਦਾ ਪਰੇਸ਼ਾਨ ਕਰਤਾ ਕੰਟੀਨਿਊ ਕਹਿਣਾ ਮੈਂ ਤੇਰੇ ਹਸਬੰਦ ਨੂੰ ਮਾਰ ਦੂੰਗਾ ਤੇਨੂੰ ਮਾਰ ਦੂੰਗਾ ਮੇਰੀ ਬੱਚੀ ਤੱਕ ਨੂੰ ਛੋਟੀ ਜੀ ਨੂੰ ਮਾਰਨ ਦੀ ਗੱਲ ਆ ਤਾਂ ਇਹ ਰੋ ਰਹੀ ਮਹਿਲਾ ਕਪੂਰਥਲਾ ਦੀ ਰਹਿਣ ਵਾਲੀ ਐ جس ਵੱਲੋਂ پنجاب ਦੇ مشہور پاسٹر بجندر سنگھ ਖਿਲਾਫ چھੇੜਛਾੜ ਦਾ الزام ਲਗਾਈ ਗਈ ਨਹੀਂ ਤੇ ایف آئی آر درج ਕੀਤੀ ਗਈ ہے۔ ਦੱਸਦੀ ਹੈ ਕਿ ਇਸ ਮਹਿਲਾ ਵੱਲੋਂ چھੇੜਛਾੜ ਦੇ ਵੱਡੇ ਇਲਜ਼ਾਮ پاسٹر بجندر سنگھ ਤੇ ਲਾਏ ਗਏ ਨੇ ਤੇ ਪਰਿਵਾਰ ਨੂੰ ਜਾਨ ਦਾ ਖਤਰਾ ਵੀ پاسਟਰ بجندر سنگھ ਵੱਲੋਂ ਦੱਸਿਆ ਗਿਆ ਹੈ। ਜਾਣਕਾਰੀ ਮੁਤਾਬਕ ਮਹਿਲਾ ਵੱਲੋਂ ਦੱਸਿਆ ਗਿਆ ਕਿ ਉਹ ਮੈਕਸ نیوز ਚੰਡੀਗੜ੍ਹ ਦਾ ਆਰਸੀ ਨਿਵਾਸੀ ਸ੍ਰੀ ਭਜندر سنگھ ਜਲੰਧਰ ਦੇ ਤਾਜਪੁਰ ਪਿੰਡ ਵਿੱਚ چرچ ਆਫ 골ਡੀ ਐਂਡ ਵਿਜ਼ਡਮ ਨਾਮ ਹਿੱਟ ਮਸੀਹ ਸਤ ਸੰਕਰਦ ਹੈ। ਜਿਸ ਕੋਲ ਇਸ ਮਹਿਲਾ ਦੇ ਪਰਿਵਾਰ ਨੇ 2017 ਤੋਂ ਜਾਣਾ ਸ਼ੁਰੂ ਕੀਤਾ ਸੀ ਮਹਿਲਾ ਨੇ ਦੱਸਿਆ ਜਿਸ ਤੋਂ ਬਾਅਦ ਪਾਸਟਰ ਵੱਲੋਂ ਉਸ ਦਾ ਨੰਬਰ ਮੰਗਿਆ ਗਿਆ ਤੇ ਪਾਸਟਰ ਵੱਲੋਂ ਉਸ ਨੂੰ ਗਲਤ ਮੈਸੇਜ ਆਉਣ ਲੱਗ ਗਏ ਮਹਿਲਾ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਜਦੋਂ ਸਤਸੰਗ ਲਈ ਜਾਂਦੇ ਸੀ ਤਾਂ ਪਾਸਟਰ ਬਜਿੰਦਰ ਸਿੰਘ ਉਹਨਾਂ ਨੂੰ ਅਲੱਗ ਕਮਰੇ 'ਚ ਬਿਠਾਉਂਦੇ ਸੀ ਤੇ ਗਲਤ ਤਰੀਕੇ ਨਾਲ ਛੂੰਹਦੇ ਸੀ ਤੇ ਧਮਕਾਉਂਦੇ ਸੀ ਕਿ ਜੇਕਰ ਤੂੰ ਕਿਸੇ ਨੂੰ ਦੱਸਿਆ ਤਾਂ ਤੇਰੇ ਪਰਿਵਾਰ ਨੂੰ ਮਰਵਾ ਦੂੰਗਾ ਜਾਣਕਾਰੀ ਮੁਤਾਬਕ ਮਹਿਲਾ ਨੇ ਪਾਸਟਰ ਤੇ ਮਾਰਕੁਰ ਦੇ ਇਲਜ਼ਾਮ ਵੀ ਲਗਾਈ ਨੇ ਮਹਿਲਾ ਵੱਲੋਂ ਪਾਸਟਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਮਹਿਲਾ ਤੋਂ ਸੁਣੋ ਇਹ ਪੂਰੀ ਗੱਲ ਮੈਂ 2017 ਦੇ ਵਿਚਣਾ ਦੀ ਚਰਚ ਜਾਣਾ ਸ਼ੁਰੂ ਕੀਤਾ ਸੀ ਆਪਣੇ ਪੇਰੈਂਟਸ ਦੇ ਨਾਲ ਤੇ 2020 ਦੇ ਵਿੱਚ ਮੈਂ ਉੱਥੇ ਕੋਰ ਦੇ ਵਿੱਚ ਹੋਈ ਇਹਨਾਂ ਦੇ ਬਾਰ ਬਾਰ ਮੇਰੇ ਪੇਰੈਂਟਸ ਨੂੰ ਕਹਿਣ ਕਿ ਤੂੰ ਵੀ ਤੂੰ ਤੇ ਆਪਣੀ ਬੇਟੀ ਨੂੰ ਸੇਵਾ ਚ ਭੇਜੋ ਸੇਵਾ ਚ ਭੇਜੋ ਬਈਰ ਵੀ ਦੇ ਵਿੱਚ ਮੈਂ ਉੱਥੇ ਉਹਨਾਂ ਦੇ ਨਾਲ ਕਵਾਇਰ ਦੇ ਸੇਵਾ ਕਰਨੀ ਸਟਾਰਟ ਕੀਤੀ ਤੇ ਸਰ ਨੋਰਮਲ ਗੱਲਾਂ ਜਿਹੜੇ ਵੀ ਉੱਥੇ ਕਵਾਇਰ ਦੇ ਵਿੱਚ ਹੁੰਦੇ ਆ ਕਿ ਲੜਕੀਆਂ ਲੜਕਿਆਂ ਨਾਲ ਦੀ ਨਜ਼ਰ ਪ੍ਰੋਫਿਟ ਬਜਿੰਦਰ ਸਿੰਘ ਦੀ ਨਜ਼ਰ ਚੱਲ ਜਾਂਦੇ ਆ ਉਸ ਤੋਂ ਬਾਅਦ ਸਰ 2021 ਦੇ ਵਿੱਚ ਅਣਗੀਆਂ ਗਲਤ ਗੱਲਾਂ ਸ਼ੁਰੂ ਹੋ ਗਈਆਂ ਮੈਨੂੰ ਕਹਿਣਾ ਕਿ ਆਪਣਾ ਨੰਬਰ ਮੈਨੂੰ ਸ਼ੇਅਰ ਕਰ ਦਿਓ ਇਹਨਾਂ ਦੇ ਇੱਕ ਉੱਥੇ ਦੇ ਫਾਸਟਰ ਆ ਫਾਸਟਰ ਮੀਨੂ ਉਹਨਾਂ ਨੇ ਮੇਰਾ ਨੰਬਰ ਲੈ ਕੇ ਇਹਨਾਂ ਨੂੰ ਦਿੱਤਾ ਫਾਸਟਰ ਅਕਬਰ ਨੇ ਉਸ ਤੋਂ ਬਾਅਦ ਇਹਨਾਂ ਦੇ ਰਾਤ ਨੂੰ ਮੈਸੇਜ ਆਨੇ ਸਟਾਰਟ ਹੋ ਗਏ ਮੈਸੇਜ ਕਰਨਾ ਕਿ ਇਹਨਾਂ ਨੇ ਜਦੋਂ ਮੈਸੇਜ ਕੀਤਾ ਮੈਂ ਇਹਨਾਂ ਨੂੰ ਪੁੱਛਿਆ ਹਾਂਜੀ ਕੌਣ ਤੱਕ ਜੋ ਕਿ ਇਹਨਾਂ ਨੇ ਆਪਣਾ ਇੱਕ ਪੋਸਟ ਤੇ ਸ਼ੇਅਰ ਕੀਤਾ ਮੈਂ ਉੱਥੇ ਦੀ ਕੁਆਇਰ ਨੂੰ ਵੀ ਹੈਂਡਲ ਕਰਦੀ ਸੀ ਉੱਥੇ ਦੀ ਮੀਡੀਆ ਟੀਮ ਦੇ ਵਿੱਚ ਵੀ ਸੀ ਇਹਨਾਂ ਦਾ ਜਿਹੜਾ ਲੇਹੈਂਡ ਸੈਕਸ਼ਨ ਹੁੰਦਾ ਉਹ ਵੀ ਸੰਭਾਲਦੀ ਸੀ ਟੈਸਟ ਮਨੀ ਵੀ ਸੰਭਾਲਦੀ ਸੀ ਤੇ ਦਾਨ ਦੇ ਵਿੱਚ ਹੀ ਹੁੰਦੀ ਸੀ ਉਸ ਤੋਂ ਬਾਅਦ ਇਹਨਾਂ ਦਾ ਮੈਸੇਜ ਆਇਆ ਮੈਂ ਇਹਨਾਂ ਨੂੰ ਲਿਖਿਆ ਕਿ ਆ ਪਾਪਾ ਤੁਸੀਂ ਉਹ ਅੱਗੇ ਇਹਨਾਂ ਦਾ ਆ ਰਿਪਲਾਈ ਆਇਆ ਕਿ ਮੈਂ ਪਾਪਾ ਨਹੀਂ ਆ ਜੇ ਤੁਸੀਂ ਪਾਪਾ ਕਹਿਣਾ ਤਾਂ ਮੈਂ ਨਹੀਂ ਆ ਮੈਨੂੰ ਪ੍ਰੋਫਿਟ ਹੋ ਮੈਨੂੰ ਲੱਗਾ ਸ਼ਾਇਦ ਉਹਨਾਂ ਨੂੰ ਕੋਈ ਗਲਤ ਮੈਂ ਕਿਹਾ ਹਾਂਜੀ ਪ੍ਰੋਫਿਟ ਜੀ ਇਹਨਾਂ ਨੇ ਮੇਰੇ ਤੋਂ ਉਸ ਟਾਈਮ ਕੁਝ ਲਿਸਟਾਂ ਮੰਗਵਾਈਆਂ ਸੀ ਉਸ ਦੌਰਾਨ ਸਰ ਇਹਨਾਂ ਦੇ ਫਿਰ ਗਲਤ ਗਲਤ ਮੈਸੇजेस ਆਉਣੇ ਸਟਾਰਟ ਹੋ ਗਏ ਮੈਨੂੰ ਕਿ ਮੈਂ ਤੁਹਾਨੂੰ ਪਸੰਦ ਕਰਦਾ ਆ ਮੈਂ ਤੁਹਾਨੂੰ ਪਿਆਰ ਕਰਦਾ ਆ ਮੇਰੇ ਨਾਲ ਤੁਸੀਂ ਵਿਆਹ ਕਰੋ ਇਦਾਂ ਦੀ ਗਲਤ ਗਲਤ ਮੈਸੇਜ ਕਰਨੇ ਸਟਾਰਟ ਹੋ ਗਏ ਸਰ ਉਸ ਟਾਈਮ ਮੇਰੀ ਏਜ ਸਿਰਫ 16 17 ਸਾਲਾ ਦੀ ਸੀ ਉਸ ਤੋਂ ਬਾਅਦ ਇਹਨਾਂ ਦੇ ਕੰਟੀਨਿਊ ਮੈਸੇਜ ਆਣੇ ਤੇ ਮੈਨੂੰ ਆ ਕਹਿਣਾ ਜੇ ਆ ਗੱਲ ਬਾਰੇ ਮੈਂ ਕਿਸੇ ਨੂੰ ਦੱਸਿਆ ਤੇ ਮੇਰੇ ਪੇਰੈਂਟਸ ਨੂੰ ਹਰਵਾ ਦੇਣਾ ਤੇਰੇ ਪਾਪਾ ਬਾਹਰ ਜਾਂਦੇ ਆ ਤੇ ਤੂੰ ਚਾਨੀ ਆ ਘਰ ਵਾਪਸ ਨਾ ਆਂ ਉਸ ਤੋਂ ਬਾਅਦ ਸਰ ਮੈਂ 2022 ਦੇ ਵਿੱਚ ਇਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕਰਨਾ ਸਟਾਰਟ ਹੋ ਗਏ ਮੈਂ ਸਰ ਕਾਲਜ ਜਾਂਦੀ ਸੀ ਮੇਰੇ ਕਾਲਜ ਦੇ ਪਿੱਛੇ ਆ ਗੱਡੀਆਂ ਲੈ ਕੇ ਆਉਂਦੇ ਸੀ ਮੈਨੂੰ ਮਤਲਬ ਢਰਾਉਣ ਦੀ ਧਮਕਾਨ ਦੀ ਪੂਰੀ ਕੋਸ਼ਿਸ਼ ਪਿੱਛੇ ਗੱਡੀਆਂ ਲਾ ਦੇਣੀਆਂ ਮੇਰੇ ਘਰ ਤੱਕ ਮੈਨੂੰ ਘਰੋਂ ਨਿਕਲਣ ਤੱਕ ਤੁਮ ਮਜਬੂਰ ਹੋ ਗਈ ਸੀ ਉਸ ਤੋਂ ਬਾਅਦ ਮੈਨੂੰ ਬਾਹਰ-ਬਾਰ ਧਮਕੀਆਂ ਦੇਣੀਆਂ ਮੈਂ ਜੱਦਾਂ ਨੇ ਦੀ ਚਰਚ ਜਾਂਦੀ ਸੀ ਤੇ ਮੈਨੂੰ ਬਾਡ ਟੱਚ ਕਰਦੇ ਸੀ ਮੇਨਾ ਗਲਤ ਗੱਲਾਂ ਕਰਦੇ ਸੀ ਸਰ ਬੈਡ ਟੱਚ ਇਹਨਾ ਮਤਲਬ ਕਿ ਜੇ ਉਹ ਤੋ ਆ ਕਹਿਣਾ ਜੇ ਤੂੰ ਕਿਸੇ ਨੂੰ ਵੀ ਇਹ ਗੱਲ ਦੱਸੀ ਤੇਰੇ ਮਦਰ ਬਾਹ ਆ ਤੋ ਉਹਨਾਂ ਨੇ ਪਤਾ ਤੇਰੀ ਮਦਰ ਚਰਚ ਤੋਂ ਬਾਹਰ ਜਾਣੀ ਵੀ ਹੈ ਜਾਂ ਨਹੀਂ ਉਸ ਤੋਂ ਬਾਅਦ ਸਰ ਮੈਨੂੰ ਇੰਨਾ ਜ਼ਿਆਦਾ ਡਿਪਰੈਸ਼ਨ ਹੋ ਗਿਆ ਮੈਂ ਨਾ ਕਿਤੇ ਬਾਹਰ ਕਹਿਣ ਦੱਸ ਸਕਦੀ ਸੀ ਇਹਨਾ ਕੁਝ ਮੇਰੀ ਟ੍ਰੀਟਮੈਂਟ ਚੱਲਦੀ ਮੇਰੀ ਥੈਰੇਪੀ ਚੱਲਦੀ ਮੈਂ 2 ਸਾਲ ਡਿਪਰੈਸ਼ਨ ਚ ਰਹੀ ਉਸ ਤੋਂ ਬਾਅਦ ਜਦੋਂ ਡਾਕਟਰਸ ਨੇ ਆ ਕਨਫਰਮ ਕੀਤਾ ਕਿ ਗੱਲ ਕੀ ਆ ਮੇਰੀ ਥੈਰੇਪੀ ਦੇ ਦੌਰਾਨ ਉਹਨਾਂ ਨੇ ਇੰਜੈਕਸ਼ਨ ਦੇ ਕੇ ਮੇਰੇ ਤੋਂ ਜਦੋਂ ਗੱਲ ਆ ਕਢਵਾਈਆਂ ਤਾਂ ਇਹਨਾਂ ਦਾ ਨਾਮ ਸਾਹਮਣੇ ਆਇਆ ਸਰ ਇਹਨਾਂ ਦੀ ਤਮਕੀਆਂ ਜ਼ਿਆਦਾ ਹੁੰਦੀਆਂ ਸੀ ਇਹਨਾਂ ਦੇ ਪਾਸਟਸ ਦੀਆਂ ਧਮਕੀਆਂ ਫਿਰ ਇਹਨਾਂ ਨੇ ਘਰ ਆ ਕੇ ਧਮਕਾਣਾ ਕਿ ਜੇ ਤੁਸੀਂ ਇਹ ਗੱਲ ਕਿਸੇ ਨੂੰ ਵੀ ਦੱਸੀ ਇਸ ਤੋਂ ਇੰਨਾ ਜ਼ਿਆਦਾ ਮੈਂ ਤੰਗ ਆ ਗਈ ਸੀ ਇਹ ਚੀਜ਼ਾਂ ਤੋਂ ਸਰ ਮੈਂ ਕਈ ਵਾਰੀ ਸੁਸਾਇਡ ਅਟੈਂਟ ਕੋਸ਼ਿਸ਼ ਕੀਤੀ ਇਸ ਬੰਦੇ ਨੇ ਮੈਨੂੰ ਇੰਨਾ ਜ਼ਿਆਦਾ ਤੰਗ ਕਰ ਦਿੱਤਾ ਸੀਗਾ ਇੰਨਾ ਜ਼ਿਆਦਾ ਪਰੇਸ਼ਾਨ ਕਰ ਦਿੱਤਾ ਸੀਗਾ ਕਿ बार-बार ਆਹੀ ਗੱਲ ਕਹਿਣੀ ਕਿ ਮੈਨੂੰ ਗਲਤ ਮੈਸੇजेस ਕਰਨੇ ਬਾਟ ਟੱਚ ਕਰਨਾ ਤੇ ਜੇ ਇਹਦੇ ਖਿਲਾਫ ਮੈਂ ਕੋਈ ਗੱਲ ਕਰਦੀ ਸੀ ਜਾਂ ਮੈਂ ਕੁਝ ਕਹਿੰਦੀ ਸੀ ਸਰ ਇਸ ਬੰਦੇ ਦਾ ਟੌਰਚਰ ਇੰਨਾ ਨੇ ਨੇ ਹੱਥ ਚੱਕੜੇ ਮੇਰੇ ਪੈਰ ਦੇ ਉੱਤੇ ਆਪਣੇ ਪੈਰ ਦੇ ਨਾਲ ਇੰਨੀ ਬੁਰੀ ਤਰ੍ਹਾਂ ਮਾਰਦੇ ਸੀ ਮੇਰੇ ਪੈਰਾਂ ਤੇ ਕਈ ਵਾਰ ਕਿੰਨੇ ਕਿੰਨੇ ਜ਼ਖਮ ਹੋ ਜਾਂਦੇ ਸੀ ਉਸ ਤੋਂ ਬਾਅਦ ਸੇ 2023 ਦੇ ਜਦੋਂ ਮੈਂ ਚਿੱਤ ਜਦੋਂ ਆਕੇ ਇਹਨਾਂ ਦੀ ਚਰਚ ਵਿੱਚ ਜਾਣਾ ਬੰਦ ਕਰਤਾ ਮੈਂ ਕਰ ਆਕੇ ਮੈਂ ਆਪਣੇ ਪੇਰੈਂਟਸ ਨੂੰ ਕਿਹਾ ਪਤ ਨਹੀਂ ਜਾਣਾ ਉਸ ਤੋਂ ਬਾਅਦ ਸਰ ਇਹਨਾਂ ਦੀ ਕੰਟੀਨਿਊ ਤਮ ਕੰਟੀਨਿਊ ਤਮ ਕਿਹਾ ਕਿ ਮੈਂ ਤੇਰੇ ਪਿਓ ਨੂੰ ਮਰਵਾ ਦੂੰਗਾ ਤੂੰ ਕਹਿਣਾ ਗੱਲ ਕੀਤੀ ਤੂੰ ਵਹ ਨੂੰ ਕੁਝ ਦੱਸਿਆ ਸਾਰਾ ਕੁਝ ਮੈਂ ਇਹਨਾਂ ਦੀ ਚਰਚੇ ਜਾਣਾ ਬੰਦ ਕਰਤਾ ਉਸ ਤੋਂ ਬਾਅਦ ਸਰ ਮੈਂ 2024 ਤੱਕ ਡਿਪਰੈਸ਼ਨ 'ਚ ਰਹੀ ਮੇਰੀ ਮੈਰਿਜ ਹੋ ਗਈ ਮੈਨੂੰ ਲੱਗਾ ਚੀਜ਼ ਖਤਮ ਹੋ ਜਾਊਗੀ ਸਰ ਮੇਰੇ ਹਸਬੰਡ ਤਕਲੁਫਤਮ ਕੀ ਆਣੀਆਂ ਸ਼ੁਰੂ ਹੋ ਗਈਆਂ ਜੀ ਤੂੰ ਇਹਦੇ ਨਾਲ ਵਿਆਹ ਕਰਵਾਇਆ ਤੈਨੂੰ ਅਸੀਂ ਮਾਰ ਦਾਂਗੇ ਉਹਦੇ ਘਰ ਦੇਆਂ ਨੂੰ ਮਾਰ ਦਾਂਗੇ ਤੂੰ ਦੱਸ ਤੈਨੂੰ ਕੀ ਚਾਹੀਦਾ ਸੀਂ ਤੈਨੂੰ ਕਹਾਂਗੇ ਤੂੰ ਇਹਦੇ ਤੂੰ ਇਹਦੇ ਨਾਲ ਵਿਆਹ ਨਹੀਂ ਕਰਾਣਾ ਉਸ ਤੋਂ ਬਾਅਦ ਕਿੱਦਾਂ ਕਿੱਦਾਂ ਮੇਰੇ ਘਰ ਦੇ ਨੇ ਮੇਰਾ ਵਿਆਹ ਕੀਤਾ ਮੈਂ ਆਪਣੇ ਸਸਰਾਲ ਗਈ ਜੱਬਲਪੁਰ ਮੱਧ ਪ੍ਰਦੇਸ਼ ਤੇ ਫਿਰ ਜਦੋਂ ਮੈਂ ਪ੍ਰੈਗਨੈਂਟ ਹੋਈ ਮੈਂ ਇੱਥੇ ਫਿਰ ਵਾਪਸ ਆਈ ਆਪਣੇ ਮਾਇਕੇ ਆਪਣੇ ਕਪੂਰਲੇ ਆਪਣੇ ਪੇਰੈਂਟਸ ਦੇ ਕੋਲ ਸਰ ਫਿਰ ਉਹ ਬੰਦੇ ਨੂੰ ਜਦੋਂ ਪਤਾ ਲੱਗਾ ਮੈਂ ਇੱਥੇ ਆਈ ਆ ਹਨਾ ਨੇ ਫਿਰ ਅਸਰ ਮੇਰਾ ਜਿੱਥੇ ਟਰੀਟਮੈਂਟ ਚੱਲਦਾ ਸੀ ਜਲੰਧਰ ਜੱਦਾ ਸੀ ਜਾਂਦੇ ਸੀ ਰਸਤੇ ਚ ਆਪਣੀਆਂ ਗੱਡੀਆਂ ਭੇਜ ਕੇ ਰੋਕ ਕੇ ਕਮਕੀਆਂ ਦੇਣੀਆਂ ਗਲਤ ਗਲਤ ਗੱਲਾਂ ਕਰਨੀਆਂ ਸਰ ਮੇਰੀ 20 ਦਿਨ ਦੀ ਬੱਚੀ ਆ ਮੈਨੂੰ ਛੱਡ ਕੇ ਇੱਥੇ ਆਈ ਆ ਬੰਦੇ ਨੇ ਨਾ ਜ਼ਿਆਦਾ ਤਾਕਤ ਕਰ ਦਿੱਤਾ ਆ ਇੰਨਾ ਜ਼ਿਆਦਾ ਪਰੇਸ਼ਾਨ ਕਰ ਤਾ ਕੰਟੀਨਿਊ ਕਹਿਣਾ ਮੈਂ ਤੇਰੇ ਹਸਬੰਦ ਨੂੰ ਮਾਰ ਦੂੰਗਾ ਤੈਨੂੰ ਮਾਰ ਦੂੰਗਾ ਮੇਰੀ ਬੱਚੀ ਤੱਕ ਨੂੰ ਛੋਟੀ ਦੀ ਨੂੰ ਮਾਰਨ ਦੀਆਂ ਗੱਲਾਂ ਉੱਤਰਾਂ ਤੇ ਪਾਸਟਸ ਪਰ ਆ ਕੇ ਨਾ ਤੇ ਪ੍ਰਧਾਨ ਅਫਤਾਰ ਸਿੰਘ ਰਣਜੀਤ ਸਿੰਘ ਕਰ ਆ ਕੇ ਧਮਕੀਆਂ ਦਿੱਤੇ ਮੇਰੇ ਮਦਰ ਨੂੰ ਕਿ ਜੇ ਤੁਸੀਂ ਪ੍ਰੋਫਿਟ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ ਤੁਹਾਡੀ ਕੁੜੀ ਨੂੰ ਇੰਨਾ ਤਾਂ ਬਦਨਾਮ ਕਰ ਦਾਂਗੇ ਜਾਂ ਤਾਂ ਆਪ ਮਰ ਚੁਗੀ ਉਹਦਾ ਘਰ ਵਾਲਾ ਉਹਨੂੰ ਛੱਡ ਜਾਊਗਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾ ਕੇ ਨਹੀਂ ਜ਼ਿਆਦਾ ਬਦਨਾਮੀ ਸਰ ਇਹਨਾਂ ਦੇ ਦਿੱਤਾ ਆ ਹੀ ਹੈਗਾ ਯਾ ਕਿ ਮੈਂ ਉੱਥੇ 7 ਸਾਲ ਰਹਿ ਕੇ ਆਈਆਂ ਕਿ ਇਹ ਸਾਡੇ ਅੰਦਰ ਦੀਆਂ ਗੱਲਾਂ ਬਾਹਰ ਜਾ ਕੇ ਦੱਸੂਗੀ ਸਾਡੇ ਅੰਦਰ ਦੀਆਂ ਚੀਜ਼ਾਂ ਦੱਸੂਗੀ ਜੋ ਉੱਥੇ ਅੰਦਰ ਹੁੰਦਾ ਆ ਸਰ ਅੰਦਰ ਇੰਨਾ ਜ਼ਿਆਦਾ ਬਹੁਤ ਕੁਝ ਕਿ ਜੋ ਬਿਆਨ ਕਰਨਾ ਵੀ ਜੇ ਆਪਾਂ ਕਹੀਏ ਕਿ ਜਪੋਨ ਚਰਚ ਕਹਿੰਿਓ ਚਰਚ ਨਹੀਂ ਉਹ ਇੱਕ ਡੇਰਾ ਆ ਤੇ ਤੁਸੀਂ ਸੁਣਿਆ ਮਹਿਲਾ ਨੇ ਸਾਰੀ ਗੱਲ ਦੱਸੀ ਏ ਕਿ ਕਿਵੇਂ ਪਾਸਟਰ ਬਜਿੰਦਰ ਸਿੰਘ ਵੱਲੋਂ ਉਹਨਾਂ ਨੂੰ ਗਲਤ ਮੈਸੇਜ ਆਉਂਦੇ ਸੀ ਤੇ ਉਹਨਾਂ ਨੂੰ ਧਮਕਾਇਆ ਜਾਂਦਾ ਸੀ ਜ਼ਿਕਰੇ ਖਾਸ ਇੱਕ ਮਹਿਲਾ ਦੀ ਸ਼ਿਕਾਇਤ ਤੇ थाना ਸਿਟੀ ਪੁਲਿਸ ਨੇ ਪਾਸਟਰ ਬਜਿੰਦਰ ਸਿੰਘ ਖਿਲਾਫ ਐਫ ਆਈ ਆਰ ਦਰਜ ਕਰ ਲਈਏ ਤੇ ਮਾਮਲੇ ਦੀ ਜਾਂਚ ਚ ਲੱਗੀ ਹੋਈ ਹੈ ਹੁਣ ਆਉਣ ਵਾਲੇ ਸਮੇਂ ਚ ਵੇਖਣਾ ਹੋਵੇਗਾ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਪਾਸਟਰ ਤੇ ਲਗਾਇਆ ਮਹਿਲਾ ਵੱਲੋਂ ਇਹ ਇਲਜ਼ਾਮ ਚ ਕਿੰਨੀ ਸੱਚਾਈ ਹੈ ਤੇ ਜੇਕਰ ਇਹ ਸੱਚ ਹੈ ਤੇ ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਹੈ ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ ਤੁਸੀਂ ਵੀ ਕਮੈਂਟ ਕਰਕੇ ਜੁੜ ਦੱਸੋ ਤੇ ਵੇਖਦੇ ਰਹੋ ਪੰਜਾਬ ਤੱਕ